ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਸਾਡੇ ਆ ਬੜੀ ਰੋਡ ਦੇ ਉੱਪਰ ਪਹਿਲਾਂ ਤਾਂ ਪਰਸੋਂ ਚੌਥੇ ਇੱਕ ਐਕਸੀਡੈਂਟ ਹੋਇਆ ਬੜੀ ਦੇ ਕੋਲੇ। ਉਹ ਐਕਸੀਡੈਂਟ ਹੋਰ ਸੀ, ਇਹ ਐਕਸੀਡੈਂਟ ਇਹ ਹੈ। ਕਿਵੇਂ ਹੋਇਆ, ਕਿਉਂ ਹੋਇਆ, ਇਹਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ। ਕੌਣ ਕਸੂਰਵਾਰ ਸੀ, ਕੌਣ ਦਾਖਲ ਹੈ, ਸੁਣਿਆ ਬਚਤ ਰਹਿ ਗਈ। ਇੱਥੇ ਮੈਂ ਜਿਹੜੀ ਸਿਫਤ ਕਰਨੀ ਚਾਹੁੰਦਾ, ਉਹ ਬਿੰਦੇ ਬਾਈ, ਗੋਪੀ ਵੀਰੇ, ਹੈਪੀ ਹੋਣੀ ਤੇ ਹਰਦੀਪ ਹੋਣੀ, ਹੋਰ ਬਹੁਤ ਸਾਰੇ ਮੁੰਡੇ ਨੇ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਵਾਂ। ਸਰਪੰਚ ਨਿਰਮਲ ਸਿੰਘ ਜੀ ਭੋਲਾ, ਹੋਰ ਬਹੁਤ ਸਾਰੇ ਮੈਂਬਰ ਨੇ। ਨਸ਼ਾ ਛਡਾਊ ਕਮੇਟੀ, ਜੇ ਗੱਡੀ 'ਚ ਵੱਡੀ ਗੱਡੀ ਵੱਜੇ, ਐਕਸੀਡੈਂਟ ਹੋ ਜੇ, ਦੂਜੇ ਦਿਨ ਉਹਦੇ ਲੋਕ ਟਾਇਰ ਵਿੱਚੋਂ ਡੈਕ ਕੱਢ ਕੇ ਲੈ ਜਾਂਦੇ ਆ। ਹੁਣ ਡਰ ਕਿਹਦਾ? ਵੀ ਜੇ ਚਾਬੀਆਂ ਪਾਨੇ ਲੈ ਕੇ ਆ ਗਏ, ਨਸ਼ਾ ਰੋਕੂ ਕਮੇਟੀ ਵਾਲੇ ਆ ਜਾਣਗੇ। ਉਹ ਗੇੜਾ ਦਿੰਦੇ ਨੇ ਰਾਤ ਨੂੰ ਪੂਰਾ 12-1 ਵਜੇ ਤੱਕ ਵੀ, ਉਹ ਸੋਟੀਆਂ ਲੈ ਕੇ, ਡਾਂਗਾਂ ਲੈ ਕੇ ਗੇੜਾ ਦਿੰਦੇ ਨੇ, ਪਹਿਰਾ ਰੱਖਦੇ ਨੇ, 24 ਘੰਟੇ ਠੀਕਰੀ ਪਹਿਰਾ ਹੈ ਖੇੜੀ ਰੋਡ ਦੇ ਉੱਪਰ। ਇਹ ਉਹਨਾਂ ਦੇ ਡਰ ਦਾ ਮਾਰਾ ਕੋਈ ਬੰਦਾ ਗੱਡੀ ਨੂੰ ਹੱਥ ਨਹੀਂ ਲਾ ਕੇ ਗਿਆ, ਕਿਸੇ ਨੇ ਸਾਈਡ ਸੀਸਾ ਖੋਲ੍ਹਣ ਦੀ ਜੁਰਤ ਨਹੀਂ ਕੀਤੀ। ਕਾਰਨ ਇਹ ਦੱਸੀ ਕਿਹਨੇ ਹੈ? ਬਿੰਦਰ ਸਿੰਘ ਗਰੇਵਾਲ ਨੇ। ਕਹਿੰਦਾ ਵੀ ਇਹ ਜਿਹੜਾ ਸਾਰਾ ਸਿਹਰਾ ਹੈ, ਇਹ ਨਸ਼ਾ ਰੋਕੂ ਕਮੇਟੀ ਨੂੰ ਜਾਂਦਾ। ਬਿੰਦਰ ਵੀਰ ਜੀ, ਕੋਈ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ? ਕੋਈ ਨਹੀਂ ਦੇਣਾ ਚਾਹੁੰਦੇ? ਇਹ ਕਹਿੰਦੇ ਕੋਈ ਸੁਨੇਹਾ ਨਹੀਂ, ਬਸ ਤੁਸੀਂ ਦੇਤਾ। ਇਸ ਕਰਕੇ ਇਹ ਸਾਰਾ ਜਿਹੜਾ ਮਤਲਬ ਕਿ ਯੋਗਦਾਨ ਕਹਿਣਾ ਮੈਂ, ਚੋਰੀ ਰੁਕਣ ਦਾ ਤਾਂ ਨਸ਼ਾ ਰੋਕੂ ਕਮੇਟੀ ਦੇ ਸਿਰ ਹੀ ਹੈ। ਜਿਉਂਦੇ ਰਹੋ, ਧੰਨਵਾਦ ਤੁਹਾਡਾ ਨਸ਼ਾ ਰੋਕੂ ਕਮੇਟੀ ਵਾਲੇ ਵੀਰੋ, ਜਿੰਨੇ ਕਿ ਸਾਡੇ ਲੋਕ ਲਾਇਕ ਸੇਵਾ ਹੁੰਦੀ ਹੈ। ਪਿਛਲੇ ਵਾਰੀ ਵੀ ਇਹਨਾਂ ਨੇ ਇੱਕ ਚੋਰੀ ਕਰਨ ਵਾਲੀਆਂ ਦਾ ਗਰੋਹ, ਜਿਹੜੀਆਂ ਬਰਨਾਲੇ ਪੱਤੀ ਰੋਡ ਤੇ ਰਹਿੰਦੀਆਂ ਨੇ, ਉਹਨਾਂ ਕੋਲੋਂ ਸਿਲੰਡਰ, ਬੱਠਲ, ਸਟੋਵ, ਗੈਸੀ ਚੁੱਲ੍ਹਾ, ਕਾਫੀ ਕੁਝ ਫੜਿਆ ਸੀ। ਤੇ ਇਸ ਕਰਕੇ ਕਹਿਣ ਦਾ ਮੇਰਾ ਭਾਵ ਇਹ ਹੈ ਕਿ ਤੁਹਾਡਾ ਧੰਨਵਾਦ ਹੈ। ਤੁਸੀਂ ਇਸੇ ਤਰ੍ਹਾਂ ਹੀ ਲਵੋ। ਗੱਡੀਆਂ ਵਾਲਿਆਂ ਨੂੰ ਮੇਰਾ ਮੈਸੇਜ ਹੈ ਕਿ ਵੀਰੇ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਓਵਰ ਸਪੀਡ ਤੇ ਗੱਡੀ ਨਾ ਚਲਾਓ। ਤੁਹਾਨੂੰ ਤੁਹਾਡੇ ਘਰੇ ਕੋਈ ਉਡੀਕ ਰਿਹਾ, ਤੁਹਾਡੇ ਬੱਚੇ ਉਡੀਕ ਰਹੇ ਨੇ, ਤੁਹਾਡੇ ਘਰ ਵਾਲੀਆਂ, ਤੁਹਾਡੀਆਂ ਮਾਵਾਂ, ਭੈਣਾਂ, ਪਰਿਵਾਰ ਉਡੀਕ ਰਿਹਾ ਹੈ। ਇਸ ਕਰਕੇ ਇੰਨੀ ਸਪੀਡ ਤੇਜ਼ ਨਾ ਚਲਾਇਆ ਕਰੋ ਕਿ ਤੁਸੀਂ ਆਪਣੀ ਜਾਨ ਤੋਂ ਹੱਥ ਧੋ ਬੈਠੋ। ਦੋਨੇ ਗੱਡੀਆਂ ਡਰਾਈਵਰ ਸਾਈਡ ਤੋਂ ਹੀ ਇਹ ਵੱਜੀਆਂ ਹੋਈਆਂ ਨੇ। ਧੰਨਵਾਦ, ਸਤਿ ਸ੍ਰੀ ਅਕਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰੋ ਤਾਂ ਕਿ ਸਾਡਾ ਹੌਸਲਾ ਵੱਧ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।